ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੋਧ ਨਸ਼ਾ ਵਿਰੁੱਧ ਡਾਇਰੈਕਟਿਵ ਹੈ ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਜਿੱਚ ਅਸੀਂ 10 ਕਿਲੋ ਹੀਰੋਇਨ ਜੇਪਾ ਐਗਜੈਕਟ ਜਾਈਏ 10 ਕਿਲੋ 248 ਗ੍ਰਾਮ ਹੀਰੋਇਨ ਤੇ ਤਿੰਨ ਵੱਡੇ ਸਮਗਲਰ ਜਿਹੜਾ ਵੱਡਾ 카ਰਟਲ ਚਲਾ ਰਹੇ ਸੀ ਕ੍ਰਾਸ ਬਾਰਡਰ ਸਮਗਲਿੰਗ ਕਰਦੇ ਡਰੋਨ ਦੇ ਥਰੂ ਰਿਸੀਵ ਕਰ ਰਹੇ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਇਹ ਦਾ ਆਕਾਸ਼ਦੀਪ ਸਿੰਘ ਹੈ ਤੇ ਆਕਾਸ਼ ਸਿੰਘ ਏਲੀਅਸ ਆਕਾਸ਼ ਏਲੀਅਸ ਮੋਟਾ ਇਹ ਦੋਨੋਂ ਚੀਮਾ ਖੁਰ ਚੀਮਾ ਕਲਾ ਪਿੰਡ ਹੈਗਾ ਸੌਰੀ ਕਰਨਤਨ ਦੇ ਵਿੱਚ ਉੱਥੋਂ ਦੇ ਰਹਿਣ ਵਾਲੇ ਆ ਆਕਾਸ਼ਦੀਪ ਬਾਰਬਰ ਦਾ ਕੰਮ ਕਰਦਾ ਹੈ ਤੇ ਲੇਬਰ ਦਾ ਕੰਮ ਕਰਦਾ ਆਕਾਸ਼ ਮੋਟਾ ਇਹਨਾਂ ਨੂੰ ਇਨੀਸ਼ੀਅਲੀ ਗ੍ਰਿਫਤਾਰ ਕੀਤਾ ਗਿਆ ਸਾਡੇ CIA 1 ਦੀ ਪਾਰਟੀ ਜਿਹਦੇ ਇੰਸਪੈਕਟਰ ਮੋਲਕਦੀਪ ਦੀ ਸੁਪਰਵਾਈਜ਼ਨ ਚ ਔਰ ਉਹ ਉਸ ਤੋਂ ਬਾਅਦ ਜਿਹੜਾ ਤੀਸਰਾ ਬੰਦਾ ਫੜਿਆ ਸੰਦੀਪ son of ਦਲੇਰ ਸਿੰਘ ਵਿਲੇਜ ਕੋਟਲੀ ਵਸਾਵਾ ਸਿੰਘ ਤਹਿਸੀਲ ਪੱਟੀ ਡਿਸਟ੍ਰਿਕਟ ਤਰਨਤਾਰਨ ਇਹ ਬੜਾ ਇੰਪੋਰਟੈਂਟ ਕੈਚ ਹੈ 9 ਕਿਲੋ ਦੇ ਕਰੀਬ ਇਹ ਤੋਂ ਬਰਾਮਦਗੀ ਹੋਈ ਹੈ ਜਿਹਦਾ ਆਪਾਂ ਦੇਖੀਏ ਪਛੋਕੜ 30 ਸਾਲ ਦੀ ਇਹਦੀ ਉਮਰ ਹੈ ਸੰਦੀਪ ਦੀ ਐਗਰੀਕਲਚਰ ਦਾ ਕੰਮ ਕਰਦਾ ਹੈ ਔਰ ਪਲੱਸ 2 ਪਾਸ ਹੈ ਪਹਿਲਾ ਕੋਈ ਕੇਸ ਨਹੀਂ ਹੈ ਔਰ ਜਦੋਂ ਇਹਦੀ ਪੁੱਛਗਿੱਛ ਕੀਤੀ ਗਈ ਹੈ ਉਹ ਚ ਬੜੀ ਰਿਵੀਲਿੰਗ ਗੱਲ ਇੱਕ ਇੰਪੋਰਟੈਂਟ ਗੱਲ ਇਹ ਸਾਹਮਣੇ ਆਈ ਹੈ ਕਿ 2018 ਤੋਂ ਇਹ ਤਕਰੀਬਨ ਲਗਾਤਾਰ ਕੰਮ ਕਰ ਰਿਹਾ ਹੈ ਬਾਰਡਰ ਦੇ ਉੱਤੇ ਦਾ ਪਿੰਡ ਹੈ ਔਰ ਫਿਜ਼ੀਕਲੀ ਕਾਫੀ ਐਕਟਿਵ ਹੈ ਇਹ ਬੰਦਾ ਇਹ ਜਾ ਕੇ ਜਿਹੜੀ ਕੋਈ ਆਪਣੇ ਛੋਟਾ-ਮੋਟਾ ਨਾਲਾ ਹੁੰਦਾ ਕੋਈ ਡਰੇਨ ਹੁੰਦੀ ਹੈ ਉਹਦੇ ਛੁੱਪ ਜਾਂਦਾ ਜਾ ਕੇ ਔਰ ਉੱਥੇ ਹੀ ਇਹ ਬੈਠ ਕੇ ਰਿਸਿਵ ਕਰਕੇ ਉੱਥੇ ਹੀ ਝੋਲੇ 'ਚ ਪਾ ਕੇ ਜਿਹੜੀ ਇਹ ਡਰੱਗ ਦੇ ਪੈਕੇਟ ਉੱਥੋਂ ਲੈ ਆਉਂਦਾ ਆਪਣੇ ਪਰਨੇ 'ਚ ਵੀ ਬੰਨ ਲੈਂਦਾ ਕਈ ਵਾਰੀ ਉੱਥੋਂ ਲਿਆ ਕੇ ਆਪਣੇ ਘਰ ਲੈ ਆਉਂਦਾ ਸੋ ਜੇ ਇਹਦਾ ਆਪਾਂ ਜੋ ਇੰਟਰੋਗੇਸ਼ਨ 'ਚ ਆਇਆ ਹੈ ਸੰਦੀਪ ਸਿੰਘ ਨੇ ਤਕਰੀਬਨ 200 ਕਿਲੋਗ੍ਰਾਮ ਦੇ ਕਰੀਬ ਆਪ ਮੰਨੇ ਆ ਵੀ ਇਸ ਤੋਂ ਇਹਦੇ ਤੋਂ ਵਾਧੇ ਹੋ ਸਕਦੀ ਘਟ ਨਹੀਂ ਹੋ ਸਕਦੀ ਮੈਂ 2018 ਤੋਂ ਇੰਨੀ ਨੇ ਹਿਰੋਇਨ ਬਾਰੇ ਕੰਫੈਸ ਕੀਤਾ ਸੋ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਸੈਟਬੈਕ ਹੈ ਇਸ ਡਰੱਗ 카rtel ਨੂੰ ਕਿਉਂਕਿ ਇਨਾ ਲੰਬਾ ਸਮੇਂ ਤੋਂ ਇਹ ਬੰਦਾ ਕੰਮ ਕਰ ਰਿਹਾ ਔਰ ਕਿਸੇ ਦੀ ਨਿਗਾਚ ਨਹੀਂ ਆਇਆ ਕੋਈ ਪੁਰਾਣਾ ਕੇਸ ਵੀ ਨਹੀਂ ਹੈ ਔਰ ਬੜੇ ਆਰਾਮ ਨਾਲ ਕੰਮ ਕਰ ਰਿਹਾ ਸੀ ਸੋ ਮੈਂ ਆਪਣੀ ਸਾਰੀ ਟੀਮ ਜਿਹਦੀ ਸੁਪਰਵੀਜ਼ਨ ਕਰ ਰਿਹਾ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਜਗਵਿੰਦਰ ਸੰਧੂ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਸਿੰਘ ਇੰਸਪੈਕਟਰ ਮੋਲਕ ਸੀਆਈਏ ਸਟਾਫ ਤੇ ਚਾਰਜ ਔਰ ਇਹਨਾਂ ਦੀ ਸਾਰੀ ਟੀਮ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਪ੍ਰੋਫੈਸ਼ਨਲੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਇਹ ਕੰਮ ਕੀਤਾ ਹੈ ਇਹਦੇ ਜਿਹੜੀ ਅਗਲੀ ਗੱਲ ਹੈ ਉਹ ਡਰਗ ਬਣੀ ਔਰ ਬਾਕੀ ਜਿਹੜਾ ਹਵਾਲਾ ਇਹਦੇ ਲਿੰਕੇजेस ਬਾਰੇ ਗੱਲ ਹੈ ਉਹ ਸਾਡਾ ਆਪਰੇਸ਼ਨ ਚੱਲ ਰਿਹਾ ਉਹ ਇਸ ਸਟੇਜ ਤੇ ਤੁਹਾਡ ਨਾਲ ਸ਼ੇਅਰ ਨਹੀਂ ਕੀਤਾ ਜਾ ਸਕਦਾ ਉਹਦੇ ਤੇ ਬੰਦਾ ਵੀ ਪਿੰਪੁਆਇੰਟਡ ਹੈ ਉਥੇ ਕਾਰਵਾਈ ਹੋ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਲੱਖਾਂ ਚ ਸਾਨੂੰ ਡਰਗ ਬਣੀ ਵੀ ਇੱਥੇ ਬ੍ਰਾਮਧ ਹੋਏਗੀ ਸੋ ਮੈਂ ਇਹ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਮੈਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਮੰਨਦਾ ਕਿ 10 ਕਿਲੋ ਪਲੱਸ ਜਿਹੜਾ ਫੜਿਆ ਜਾਣਾ ਔਰ ਸਾਰਾ ਇਹ ਐਡਜੋਇਨਿੰਗ ਡਿਸਟ੍ਰਿਕਟ ਦਾ ਹੈਗਾ ਸੋ ਇਹਦੇ ਚ ਸਾਡੀ ਇਸ ਸਾਲ ਦੇ ਵਿੱਚ ਜਿਹੜੀ ਹੀਰੋਇਨ ਰਿਕਵਰੀ ਹੈ ਉਹਨੂੰ ਹੋਰ ਵੀ ਬੜੀ ਵੱਡੀ ਪੁਸ਼ ਮਿਲੀ ਹੈ ਆਲਰੇਡੀ 100 ਦੇ ਨੇੜੇ ਅਸੀਂ ਪਹੁੰਚ ਚੁੱਕੇ ਹਾਂ ਸੋ ਬੜੀ ਜਲਦੀ ਇਹ ਚ ਅਸੀਂ ਜਿਹੜੀ ਆ ਬਾਕੀ ਜਿਹੜੀਆਂ ਇਹਦੇ ਕਾਰਵਾਈਆਂ ਨੇ ਉਹਨਾਂ ਤੇ ਵੀ ਕਰਾਂਗੇ ਜਿਵੇਂ ਕਿ ਪ੍ਰੋਪਰਟੀਆਂ ਨੇ ਜੰਪ ਤੋਂ ਦੋ ਮੋਟਰਸਾਈਕਲ ਫੜੇ ਗਏ ਆ ਸਾਰੀ ਇਹ ਜਿਹੜੀ ਬੈਕਵਰਡ ਫਾਰਵਰਡ ਲਿੰਕੇਜਸ ਔਰ ਪ੍ਰੋਪਰਟੀ ਦੇ ਤੇ ਬੈਂਕ ਅਕਾਊਂਟਸ ਔਰ ਫਾਈਨੈਂਸ਼ੀਅਲ ਐਂਗਲ ਸਾਰਾ ਅਸੀਂ ਇਹਦੇ ਤੇ ਇਨਵੈਸਟੀਗੇਟ ਕਰਦੇ ਕਿੰਨੇ ਖਾਤੋਂ ਤੱਕ 2018 ਨੂੰ ਤੋਂ ਲੈ ਕੇ ਬੰਦਾ ਤਕਰੀਬਨ ਕੰਮ ਕਰ ਰਿਹਾ ਮੈਂ ਤੁਹਾਨੂੰ ਜਿਵੇਂ ਦੱਸਿਆ 200 ਕਿਲੋ ਗ੍ਰਾਮ ਦੇ ਕਰੀਬ ਤੋਂ ਆਪ ਮੰਨਦਾ ਔਰ ਪਾਕ ਬੇਸ ਜਿਹੜੇ ਸਮਗਲਰਸ ਨੇ ਉਹਨਾਂ ਦਾ ਬਹੁਤ ਜ਼ਿਆਦਾ ਕੌਨਫੀਡੈਂਸ ਵਾਲਾ ਬੰਦਾ ਹੈ ਔਰ ਉਹਦੇ ਉਹੀ ਜਿਹੜੀ ਇਹਦੇ ਚ ਇੱਕ ਹੋਰ ਵੀ ਗੱਲ ਆਈ ਹੈ ਕਿ ਹਿੰਦੁਸਤਾਨ ਦੇ ਬੰਦੇ ਆਪਸ ਕਿੱਦਾਂ ਮਿਲਾਏ ਜਾ ਰਹੇ ਆ ਇਸ ਕੇਸ 'ਚ ਬੜੀ ਇੱਕ ਨਵੀਂ ਇਹ ਗੱਲ ਆਈ ਕਿ ਬਾਹਰੋਂ ਪਾਕਿਸਤਾਨ ਵਾਲੇ ਬੰਦੇ ਹੀ ਦੱਸ ਦਿੰਦੇ ਵੀ ਫਲਾਨਾ ਬੰਦਾ ਵੀ ਹੈਗਾ ਤੁਹਾਡੇ ਲਾਗੇ ਰਹਿੰਦਾ ਉਹਨੂੰ ਵੀ ਆਪਣੇ ਨਾਲ ਸ਼ਾਮਲ ਕਰਕੇ ਉਹਦਾ ਨੈਟਵਰਕ ਜਿਹੜਾ ਬਰੌਡਨ ਕਰ ਦਿੱਤਾ ਜਾਂਦਾ। ਇਹ ਬੰਦਾ ਪੂਰੇ ਪੰਜਾਬ ਤੇ ਟੈਕਸ ਕਰਦਾ। ਇਪਨੇ ਆਮਨੇ ਆਪਣੇ ਆਲੇ ਦੋਲੇ ਜਿਹਨੂੰ ਆਕਾਸ਼ ਹੈ ਇਹ ਦੋਨੇ ਬੰਦੇ ਚੀਮਾ ਕਲਾਂ ਦੇ ਐ। ਇਹ ਬੰਦਾ ਪੱਟੀ ਦਾ ਹੈ। ਜਿਹੜਾ ਸਮਗਲਰ ਮੇਨ ਮਤਲਬ ਰিসিਵਰ ਹੈ ਸੰਦੀਪ। ਸੋ ਪਾਕਿਸਤਾਨ ਬੇਸ ਜਿਹੜੇ ਸਮਗਲਰ ਨੇ ਉਹ ਹੀ ਇਹਨਾਂ ਨੂੰ ਲਾ ਦਿੰਦੇ ਵੀ ਇਹਨਾਂ ਨੂੰ ਵੀ ਦੇ ਦੇ ਇਹਨਾਂ ਨੂੰ ਦੇ ਦੇ ਨਾਲ ਜੋੜ ਲਓ। ਇਹ ਤੇਰੀ ਮਦਦ ਕਰਨਗੇ ਸੋ ਇਹ ਇੱਕ ਜਿਹੜਾ ਨਵੀਂ ਇਨਵੈਸਟੀਗੇਸ਼ਨ ਦਾ ਪਾਰਟ ਮੈਂ ਸਮਝਦਾ ਔਰ ਇੰਨਾ ਪੁਰਾਣੀ ਜਿੰਨੇ ਆਪਾਂ ਪਿੱਛੇ ਰਿਕਵਰੀਜ਼ ਕੀਤੀਆਂ ਜਿਆਦਾਤਰ ਲੋਕ ਪੁਰਾਣੇ ਕੇਸਾਂ ਚ ਇਨਵੋਲਡ ਹੁੰਦੇ ਆ ਆ ਕੇ ਬੇਲ ਤੇ ਦੁਆਰਾ ਕੰਮ ਕਰਨ ਲੱਗ ਜਾਂਦੇ ਆ ਪਰ ਇਹ ਬੰਦਾ ਅਨ ਨੋਟਿਸ ਜਾ ਰਿਹਾ 2018 ਤੋਂ ਇਟ ਇਸ A वेरी 빅 ਕੈਚ ਕਿਉਂਕਿ ਕਿਸੇ ਦੇ ਵੀ ਨਿਗਾ ਚ ਨਹੀਂ ਔਰ ਆਮ ਨਾਲ ਆਪਣਾ ਚੁੱਪ ਕਰਕੇ ਕੰਮ ਕਰ ਰਿਹਾ ਇਹ ਕੋਈ ਬੰਦਾ ਬੇਸਿਕਲੀ ਨਾ ਬੜਾ ਲੋ ਲੋ ਲਾਈਨ ਔਰ ਲੋ ਪ੍ਰੋਫਾਈਲ ਹੈ ਇਹਨੇ ਸਮਾਨ ਚੁੱਕਣਾ ਚੁੱਪ ਕਰਕੇ ਆਪਣੇ ਕਿਤੇ ਡੈਸਟੀਨੇਸ਼ਨ ਤੇ ਫੜਾ ਦੇਣਾ ਕਿਸੇ ਨਾਲ ਬਹੁਤਾ ਇਹ ਮਿਕਸ ਅਪ ਨਹੀਂ ਹੋਇਆ ਔਰ ਦੂਸਰਾ ਇਹਦੀ ਮੂਵਮੈਂਟ ਜਿਹੜੀ ਮੈਂ ਹੋਰ ਸਮਝਦਾ ਕਿ ਬਚਣ ਦਾ ਕਾਰਨ ਇਹ ਹੈ ਕਿ ਬੰਦਾ ਇਕੱਲਾ ਆਪਰੇਟ ਕਰ ਰਿਹਾ ਸੀ ਇਹਨੇ ਕਿਸੇ ਬੰਦੇ ਨੂੰ ਵਿੱਚ ਸ਼ਾਮਲ ਨਹੀਂ ਕੀਤਾ ਨਾ ਕਿਸੇ ਘਰ ਦੇ ਨੂੰ ਨਾ ਕਿਸੇ ਹੋਰ ਦੋਸਤ ਨੂੰ ਚੁੱਪ ਕਰਕੇ ਇਕੱਲਾ ਗਿਆ ਆਰਾਮਨਾ ਬੈਠ ਗਿਆ ਲੰਮਾ ਪੈ ਗਿਆ ਜਦੋਂ ਡਰੋਨ ਆਈ ਉਹਦੇ ਤੋਂ ਡਰਾਪਿੰਗ ਹੋਈ ਸਮਾਨ ਚੁੱਕਿਆ ਆਪਣੇ ਚੁਪ ਕਰਕੇ ਬੰਨ ਕੇ ਆਪਣੇ ਘਰ ਲੈ ਆਂਦਾ ਉੱਥੇ ਰੱਖ ਲਿਆ ਨਾਲ ਦੀ ਨਾਲ ਡਿਸਪੋਜ਼ਲ ਕਰਾ ਦੇ ਇਹ ਵੈਸੇ ਆਮ ਜਿਹੜਾ ਹੈਗਾ ਇਹਦਾ ਐਗਰੀਕਲਚਰ ਦਾ ਹੀ ਕੰਮ ਹੈ ਕੋਈ ਜ਼ਿਆਦਾ ਹਾਂ ਨੋਰਮਲ ਨੋਰਮਲ ਹੈ ਜਿਵੇਂ ਚਾਰ ਪੰਜ ਏਕੜ ਵਾਲੇ ਜ਼ਿਮੀਂਦਾਰ ਹੁੰਦੇ ਆ ਉਹ ਹੁਣ ਸਾਰੇ ਜਿਹੜੇ ਇਹਦੀ ਅਸੀਂ ਡਰਗ ਮੰਨੀ ਵਾਲਾ ਟ੍ਰੇਲ ਮੈਂ ਤੁਹਾਨੂੰ ਦੱਸਿਓ ਅਜੇ ਅਸੀਂ ਸ਼ੇਅਰ ਨਹੀਂ ਕਰ ਰਹੇ ਉਹਦੇ ਤੇ ਅਸੀਂ ਬੰਦਾ ਪਿੰਪੁਆਇੰਟ ਕਰ ਲਿਆ ਉਹਦੇ ਤੇ ਕਾਰਵਾਈ ਕੀਤੀ ਜਾ ਰਹੀ ਹੋਰ ਵੀ ਲੋਕ ਦਾ ਸਰ ਹੈ ਹਾਂਜੀ ਹਾਂਜੀ ਬਿਲਕੁਲ ਸਾਹਿਬ ਕਰ ਰਿਹਾ ਹੈ ਬਹੁਤ ਹਾਂ ਕਾਫੀ ਲੰਬਾ ਇਹਦਾ ਲਿੰਕੇਜਸ ਹੈਗੇ ਬਟ ਸਾਲ ਬੜੇ ਹੋ ਗਏ ਸੋ ਫਰੈਸ਼ ਵਾਲੇ ਤਾਂ ਡੈਫੀਨਿਟਲੀ ਉਹਗੇ ਦੁਜੇ ਫੋਨ ਫਾਨ ਚੇਂਜ ਵੀ ਕਰ ਲੈਂਦੇ ਆਪਣੇ ਹੋਰ ਕਈ ਜਿਹੜੇ ਪ੍ਰਕਾਸ਼ਨ ਲੈਂਦੇ ਆ ਸੋ ਜਿੰਨਾ ਪੋਸੀਬਲ ਹੋਇਆ ਉਹਦੇ ਡੀਪਰ ਅਸੀਂ ਇਨਵੈਸਟੀਗੇਟ ਕਰਾਂ ਉਤੋਂ ਦੇ ਦੋਸਤ ਮਗਲਰ ਨੇ ਜੀ ਜਿਹੜੇ ਸਾਹਮਣੇ ਆਏ ਆ ਕਾਫੀ ਇੰਪੋਰਟੈਂਟ ਬੰਦੇ ਨੇ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਕਿਉਂਕਿ ਉਹ ਵਰਚੁਅਲ ਨੰਬਰਸ ਨੇ ਹੋਰ ਨੇ ਉਹਨਾਂ ਤੇ ਵਰਕਿੰਗ ਚੱਲ ਰਹੀ ਹੈ ਦੇਖੋ ਤੁਹਾਨੂੰ ਮੈਂ ਦੱਸਿਆ ਨਾ ਜਿਵੇਂ ਨੈਟਵਰਕ ਹੀ ਸੰਦੀਪ ਸਿੰਘ ਦਾ ਉਹ ਬਣਵਾ ਰਹੇ ਸੋ ਦੈਟ ਮੀਨਸ ਉਹਨਾਂ ਦਾ ਬ੍ਰਾਡ ਬ੍ਰਾਡ ਨੈਟਵਰਕ ਆਪਾਂ ਸਮਝ ਸਕਦੇ ਹਾਂ ਕਾਫੀ ਮਤਲਬ ਵਾਸਟ ਹੈਗਾ ਕਿਉਂਕਿ ਬਾਰਡਰ ਦੇ ਲੋਕ ਜਿਹੜੇ ਪਿੰਡਾਂ ਨੂੰ ਦੋ ਦਵ ਉਹ ਕਿਸੇ ਨਾ ਕਿਸੇ ਬਹਾਨੇ ਨਾਲ ਨੰਬਰ ਤੇ ਲੈ ਕੇ ਜਾਂ ਪ੍ਰੋਫਾਈਲ ਨਾਲ ਉਹ ਲਿੰਕ ਪੈਦਾ ਹੋ ਜਾਂਦੇ ਆ ਕਿਤੋਂ ਕਿ। ਥੈਂਕ ਯੂ ਜੀ। ਆਕਾਸ਼ਦੀਪ ਸਿੰਘ ਇੱਕ ਇੱਕ ਆਕਾਸ਼ ਏਲੀਅਸ ਮੋਟੂ ਹੈ। ਮੋਟਾ, ਥਰਡ ਹੈ ਸੰਦੀਪ ਸਿੰਘ ਜਿਹੜਾ ਮੇਨ ਹੈ। ਇਹ ਲੋਕਾਂ ਨੂੰ ਪਤਾ ਕਿਵੇਂ ਲਾਲਚ ਦੱਬ। ਇਹ ਲੋਕਾਂ ਨੂੰ ਤੁਹਾਨੂੰ ਪਤਾ ਹੀ ਹੈ ਵੀ ਇਸ ਚ ਡਰੱਗ ਦੇ ਵਿੱਚ ਸਾਰਾ ਫਾਈਨੈਂਸ਼ੀਅਲ ਐਂਗਲ ਹੀ ਲੋਕੀ ਉਹ ਸਿਬ ਬੜੀ ਜਲਦੀ ਇਸ ਚ ਫਸ ਜਾਂਦੇ ਆ ਕਿ ਆਪਾਂ ਤਾਂ ਉਹ ਚਾਰ ਪੈਸੇ ਜਲਦੀ ਕਮਾ ਲਈਏ। ਕਿਸੇ ਦੇ ਵੀ ਹੈ ਨਹੀਂ। ਇਹੀ ਇੰਪੋਰਟੈਂਟ ਗੱਲ ਹੈ ਜੀ ਔਰ 2018 ਤੋਂ ਬੰਦਾ ਇੰਨਾ ਕੰਮ ਕਰ ਰਿਹਾ ਇਟਸ ਅ 빅 ਥਿੰਗ ਠੀਕ ਹੈ थैंक यू जी